ਮੁੱਦੇ ਬਹੁਤ ਵੱਡੇ ਰਹੇ, ਜਿੱਥੇ ਕਿਸਾਨੀ ਦਾ ਮੁੱਦਾ ਇਸ ਮੌਕੇ ਖੂਬ ਉਛਾਲਿਆ ਗਿਆ, ਤਾਂ ਇਸ ਮੌਕੇ ਕਰਨਲ ਦੇ ਮੁੱਦੇ ਤੇ ਵੀ ਬਹਿਸਬਾਜ਼ੀ ਹੋਈ, ਕਾਫੀ ਕੁਝ ਹੋਇਆ ਤੇ ਹੰਗਾਮਾ ਕਹਿੰਦੇ ਨਸ਼ੇ ਦੇ ਮੁੱਦੇ ਤੇ ਵੀ ਹੋਇਆ। ਕਿਵੇਂ ਦੇਖਦੇ ਹੋ ਅੱਜ ਦੇ ਸੈਸ਼ਨ ਦੇ ਪਹਿਲੇ ਦਿਨ ਨੂੰ ਤੁਸੀਂ?
ਜਿਉਂ ਹੀ ਗਵਰਨਰ ਨੇ ਆਪਣਾ ਭਾਸ਼ਣ ਸ਼ੁਰੂ ਕੀਤਾ ਤਾਂ ਮੁੱਖ ਵਿਰੋਧੀ ਧਿਰ ਜਿਹੜੀ congress ਆ, ਜਿਹਦੇ ਆਗੂ ਪ੍ਰਤਾਪ ਸਿੰਘ ਬਾਜਵਾ ਹੈ, ਉਹਨਾਂ ਨੇ ਸਦਨ 'ਚ ਜਿੰਦਾਬਾਦ ਮੁਰਦਾਬਾਦ ਦੀ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ, ਸਰਕਾਰ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੱਤਾ। ਗਵਰਨਰ ਖੈਰ ਆਪਣੇ ਤੌਰ ਤੇ ਭਾਸ਼ਣ ਪੜ੍ਹਦੇ ਰਹੇ, ਪਰ ਵਿਰੋਧੀ ਧਿਰ ਨੇ ਪੂਰਾ ਜ਼ੋਰ ਅਜ਼ਮਾਈ ਕੀਤੀ ਸਦਨ ਦੇ ਖਿਲਾਫ, ਜੋ ਸਰਕਾਰ ਨੇ ਬੋਲਿਆ ਸਰਕਾਰ ਦੀਆਂ ਪ੍ਰਾਪਤੀਆਂ ਦੇ ਖਿਲਾਫ। ਤਾਂ ਇੱਕ ਤਰੀਕੇ ਨਾਲ ਸਦਨ ਜਿਹੜਾ ਹੈਗਾ, ਇੱਕ ਪਾਸੇ ਸਰਕਾਰ ਦੀਆਂ ਪ੍ਰਾਪਤੀਆਂ ਤੇ ਦੂਜੇ ਪਾਸੇ ਵਿਰੋਧੀ ਧਿਰ ਸਰਕਾਰ ਬਾਰੇ ਕੀ ਬੋਲਦੀ ਹੈ। ਕਿਉਂਕਿ ਗਵਰਨਰ ਦਾ ਭਾਸ਼ਣ ਉਹਦਾ ਸਮਾਂ ਦੋ ਹਿੱਸਿਆਂ 'ਚ ਵੰਡਿਆ ਗਿਆ। ਸ਼ੁਰੂਆਤ ਹੋਇਆ ਸੋ ਬਾਹਰ ਗਰਮਾ ਗਰਮੀ, ਸਦਨ ਦੇ ਅੰਦਰ ਗਰਮਾ ਗਰਮੀ। ਸਰਕਾਰ ਨੇ ਦਾਅਵਾ ਕੀਤਾ ਜਿਸ ਤਰ੍ਹਾਂ ਵੱਖ ਵੱਖ ਮੁੱਦਿਆਂ ਲੈ ਕੇ ਬਹੁਤ ਵੱਡੇ ਪੰਜਾਬ ਦੇ ਵਿਕਾਸ ਲਈ ਉਪਰਾਲੇ ਕੀਤੇ ਜਾ ਰਹੇ ਆ। ਦੂਜੇ ਪਾਸੇ ਵਿਰੋਧੀ ਧਿਰ ਦਾ ਕਹਿਣਾ ਕਿ ਅਸੀਂ ਜਿਹੜੇ ਮੁੱਦੇ ਆ ਕਿਸਾਨਾਂ ਦੇ ਨਾਲ ਖੜੇ ਆ।
ਕਹਿੰਦੇ ਕਿ ਦਿੱਲੀ ਦੇ ਲੀਡਰਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ ਤੇ ਪੰਜਾਬ ਦਿੱਲੀ ਤੋਂ ਚੱਲ ਰਿਹਾ ਹੈ।
ਆਮ ਆਦਮੀ ਪਾਰਟੀ ਦੀ ਗੱਲ ਨਹੀਂ, ਜੇ ਆਪਾਂ congress ਦੀ ਗੱਲ ਕਰ ਲਈਏ, ਦੇਖੋ ਵਿਰੋਧੀ ਧਿਰਾਂ ਨੇ ਤਾਂ ਕਹਿਣਾ ਹੀ ਹੁੰਦਾ ਹੈ।
ਹੂੰ
congress ਜਿਹੜੀ ਮੁੱਖ ਵਿਰੋਧੀ ਧਿਰ ਹੈ, ਜੇ ਉਸ ਨੂੰ ਪੁੱਛਿਆ ਜਾਵੇ ਤਾਂ ਭੂਪੇਸ਼ ਬਘੇਲ ਕਿਹੜੇ ਸੂਬੇ ਤੋਂ ਹੈ? ਉੱਚ ਪੱਧਰੀ ਜਿਹੜੀ ਪੋਲੀਟੀਕਲ ਮਾਮਲਿਆਂ ਬਾਰੇ ਕਮੇਟੀ ਹੈ ਉਹਦੀ ਮੀਟਿੰਗ ਹੋਈ ਹੈ, ਉਹਦੇ 'ਚ ਸਿਸੋਦੀਆ ਸਾਹਿਬ ਨੂੰ ਜਿਹੜਾ ਪੰਜਾਬ ਦੇ ਮਾਮਲਿਆਂ ਦਾ ਇੰਚਾਰਜ ਲਾਇਆ ਗਿਆ। ਇਸ ਕਰਕੇ ਵੀ ਲਾਇਆ ਗਿਆ ਕਿ ਜ਼ਿੰਮੇਵਾਰ ਆਗੂ ਹੈ, ਮੈਚੁਰ ਆਗੂ ਹੈ, ਤਜਰਬਾ ਰੱਖਦੇ ਆ ਦਿੱਲੀ 'ਚ, ਉਹਨਾਂ ਨੂੰ ਮੰਤਰੀ ਦੇ ਤੌਰ ਤੇ, ਉਪ ਮੁੱਖ ਮੰਤਰੀ ਦੇ ਤੌਰ ਤੇ। ਆਪ ਨਹੀਂ ਚਾਹੁੰਦੀ ਕਿ ਪੰਜਾਬ ਵੀ ਉਹਨਾਂ ਦੇ ਹੱਥ 'ਚ ਚਲਿਆ ਜਾਵੇ। ਦੇਖੋ ਦੋ ਹੀ ਸੂਬੇ ਆ ਜਿਨ੍ਹਾਂ ਦੀ ਉਹ ਵੱਡੇ ਪੱਧਰ ਤੇ ਗੱਲ ਕਰਦੇ, ਦਿੱਲੀ ਦਿੱਲੀ ਭਾਜਪਾ ਨੇ ਖੋਹ ਲਿਆ। ਹੁਣ ਸਤਾਈ ਦੀ ਲੜਾਈ ਆ ਰਹੀ ਹੈ ਆਪ ਲਈ ਪੰਜਾਬ ਦੀ। ਸੋ ਪੰਜਾਬ ਵਿਧਾਨ ਸਭਾ ਦੀ ਚੋਣ ਹਾਲਾਂਕਿ ਅਜੇ ਦੋ ਸਾਲ ਦੂਰ ਹੈ, ਸਤਾਈ ਚ ਇਲੈਕਸ਼ਨ ਹੋਣਗੀਆਂ, ਪਰ ਉਹਨਾਂ ਲਈ ਸਾਰੀਆਂ ਧਿਰਾਂ ਵੱਲੋਂ, ਚਾਹੇ ਹਾਕਮ ਧਿਰਾਂ ਚਾਹੇ ਵਿਰੋਧੀ ਧਿਰਾਂ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਮਨੀਸ਼ ਸਿਸੋਦੀਆ ਦੀ ਵੀ ਜਿਹੜੀ ਨਿਯੁਕਤੀ ਹੈ ਇਸੇ ਨਜ਼ਰੀਏ ਤੋਂ ਵੇਖੇ ਜਾਣ ਦੀ ਲੋੜ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਪੰਜਾਬ ਸਰਕਾਰ ਦੇ ਸ਼ੁਰੂ ਹੋਏ ਬਜਟ ਸੈਸ਼ਨ ਦੀ। ਇਸ ਤੋਂ ਇਲਾਵਾ ਗੱਲ ਕਿਸਾਨੀ ਦੀ ਕਰਾਂਗੇ ਤੇ ਹੋਰ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਇਸ ਸਮੇਂ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਭਰਾ, ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਵਿਧਾਨ ਸਭਾ ਬਜਟ ਸੈਸ਼ਨ ਦੀ। ਜਿਸ ਤਰ੍ਹਾਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਅੱਜ ਚੌਥਾ ਜਿਹੜਾ ਬਜਟ ਹੈ, ਅੱਜ ਤੋਂ ਉਸ ਦਾ ਸੈਸ਼ਨ ਸ਼ੁਰੂ ਹੋ ਗਿਆ। ਇਸ ਤੋਂ ਬਾਅਦ ਮਹਿਜ਼ ਮੌਜੂਦਾ ਸਰਕਾਰ ਦੇ ਕੋਲ ਇੱਕ ਬਜਟ ਰਹਿ ਜਾਏਗਾ, ਜਿਸ ਤੋਂ ਬਾਅਦ ਚੋਣ ਹੈ ਜਿਹੜੀ ਉਹ ਹੋ ਜਾਏਗੀ। ਸੋ ਅਜਿਹੇ ਦੇ ਵਿੱਚ ਮੁੱਦੇ ਬਹੁਤ ਵੱਡੇ ਰਹੇ, ਜਿੱਥੇ ਕਿਸਾਨੀ ਦਾ ਮੁੱਦਾ ਇਸ ਮੌਕੇ ਖੂਬ ਉਛਾਲਿਆ ਗਿਆ, ਤਾਂ ਇਸ ਮੌਕੇ ਕਰਨਲ ਦੇ ਮੁੱਦੇ ਤੇ ਵੀ ਬਹਿਸਬਾਜ਼ੀ ਹੋਈ, ਕਾਫੀ ਕੁਝ ਹੋਇਆ ਤੇ ਹੰਗਾਮਾ ਕਹਿੰਦੇ ਨਸ਼ੇ ਦੇ ਮੁੱਦੇ ਤੇ ਵੀ ਹੋਇਆ। ਕਿਵੇਂ ਦੇਖਦੇ ਹੋ ਅੱਜ ਦੇ ਸੈਸ਼ਨ ਦੇ ਪਹਿਲੇ ਦਿਨ ਨੂੰ ਤੁਸੀਂ?
ਜੀ ਭਰਾ, ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਦਾ ਇਹ ਚੌਥਾ ਬਜਟ ਹੈ। ਚੌਥੇ ਬਜਟ ਦਾ ਭਾਵ ਇਹ ਵੀ ਨਿਕਲਦਾ ਕਿ ਅਹਿਮ ਬਜਟ ਹੈ, ਕਿਉਂਕਿ ਤਿੰਨ ਸਾਲ ਨਿਕਲ ਗਏ ਹੈ, ਚੌਥੇ ਸਾਲ ਦਾ ਬਜਟ ਹੈ, ਪੰਜਵਾਂ ਸਾਲ ਆਖਰੀ ਸਾਲ। ਆਪਾਂ ਬੀਇੰਗ ਜਰਨਲਿਸਟ ਦੇਖਦੇ ਹਾਂ ਕਿ ਜਿਹੜਾ ਆਖਰੀ ਸਾਲ ਹੁੰਦਾ ਹੈ ਉਹ ਅੱਧਾ ਸਾਲ ਤਾਂ ਲਾਰਾ ਲਾਰਾ ਚ ਨਿਕਲ ਜਾਂਦਾ ਹੈ। ਵਿਰੋਧੀ ਧਿਰ ਕਹਿੰਦੀ ਹੈ ਕਿ ਕੁਝ ਨਹੀਂ ਕਰਿਆ, ਸਰਕਾਰ ਕਹਿੰਦੀ ਹੈ ਕਿ ਸਾਡੀਆਂ ਪ੍ਰਾਪਤੀਆਂ ਬੜੀਆਂ। ਯਾਨੀ ਇਲੈਕਸ਼ਨ ਦੇ ਨਜ਼ਦੀਕ ਆ ਜਿਹੜੇ ਆ ਕੇ ਜੋ ਮਾਹੌਲ ਹੁੰਦਾ ਉਹ ਮਾਹੌਲ ਪੰਜਵੇਂ ਸਾਲ 'ਚ ਬਣ ਜਾਏਗਾ। ਇਸ ਕਰਕੇ ਪੰਜਵੇਂ ਸਾਲ ਦਾ ਬਜਟ ਜੇ ਪੇਸ਼ ਵੀ ਹੋਏਗਾ ਤਾਂ ਉਹਨੂੰ ਚੋਣਾਂ ਦੇ ਨਜ਼ਰੀਏ ਤੋਂ ਹੀ ਦੇਖਿਆ ਜਾਏਗਾ। ਇਸ ਬਜਟ ਦੀ ਜਦੋਂ ਆਪਾਂ ਗੱਲ ਕਰਦੇ, ਜਿਹੜਾ ਮੌਜੂਦਾ ਬਜਟ ਅੱਜ ਸ਼ੁਰੂ ਹੋਇਆ, ਇਹ ਗਵਰਨਰ ਦੇ ਭਾਸ਼ਣ ਨਾਲ ਸ਼ੁਰੂਆਤ ਹੋਈ। ਸੁਭਾਵਿਕ ਹੈ ਕਿ ਜਦੋਂ ਨਵੇਂ ਸਾਲ ਦਾ ਪਹਿਲਾ ਸੈਸ਼ਨ ਆਉਂਦਾ ਹੈ ਤਾਂ ਪਹਿਲਾ ਸੈਸ਼ਨ ਹੈ, ਨਵਾਂ ਸੈਸ਼ਨ ਜਿਹੜਾ ਨਵੇਂ ਸਾਲ ਦਾ, ਤਾਂ ਗਵਰਨਰ ਦੇ ਭਾਸ਼ਣ ਨਾਲ ਸ਼ੁਰੂਆਤ ਹੋਈ। ਗਵਰਨਰ ਨੇ ਆਪਣੇ ਵੱਲੋਂ ਜੋ ਸਰਕਾਰ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਹੈ, ਚਾਹੇ ਸਿਹਤ ਦੀ ਗੱਲ ਕਰ ਲਈਏ, ਸਕੂਲਾਂ ਦੀ ਗੱਲ ਕਰ ਲਈਏ, ਵਿਕਾਸ ਦੀ ਗੱਲ ਕਰ ਲਈਏ, ਬਿਜਲੀ ਦੀ ਗੱਲ, ਰੁਜ਼ਗਾਰ ਦੀ ਗੱਲ, ਨਸ਼ਿਆਂ ਦਾ ਮਾਮਲਾ, ਵੱਖ ਵੱਖ ਮੁੱਦਿਆਂ ਤੇ ਸਰਕਾਰ ਦੇ ਨਜ਼ਰੀਏ ਨੂੰ ਪੇਸ਼ ਕੀਤਾ ਕਿ ਸਰਕਾਰ ਕਿਸ ਕਦਰ ਪੰਜਾਬ ਦੀ ਬਿਹਤਰੀ ਲਈ ਲਗਾਤਾਰ ਕੰਮ ਕਰ ਰਹੀ ਹੈ। ਗਵਰਨਰ ਦਾ ਨਜ਼ਰੀਆ, ਯਾਨੀ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਦਾ ਨਜ਼ਰੀਆ ਹੈ ਇੱਕ ਪਹਿਲੂ। ਦੂਸਰਾ ਪਹਿਲੂ ਹੈ ਸਦਨ 'ਚ ਵਿਰੋਧੀ ਧਿਰ। ਮੁੱਖ ਵਿਰੋਧੀ ਧਿਰ ਸਦਨ ਦੇ ਅੰਦਰ ਆਪਾਂ ਸਾਰੇ ਜਾਣਦੇ ਹਾਂ congress ਹੈ। ਜਿਉਂ ਹੀ ਗਵਰਨਰ ਨੇ ਆਪਣਾ ਭਾਸ਼ਣ ਸ਼ੁਰੂ ਕੀਤਾ ਤਾਂ ਮੁੱਖ ਵਿਰੋਧੀ ਧਿਰ ਜਿਹੜੀ congress ਹੈ, ਜਿਹਦੇ ਆਗੂ ਪ੍ਰਤਾਪ ਸਿੰਘ ਬਾਜਵਾ ਹੈ, ਉਹਨਾਂ ਨੇ ਸਦਨ 'ਚ ਜਿੰਦਾਬਾਦ ਮੁਰਦਾਬਾਦ ਦੀ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ, ਸਰਕਾਰ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੱਤਾ। ਗਵਰਨਰ ਖੈਰ ਆਪਣੇ ਤੌਰ ਤੇ ਭਾਸ਼ਣ ਪੜ੍ਹਦੇ ਰਹੇ, ਪਰ ਵਿਰੋਧੀ ਧਿਰ ਨੇ ਪੂਰਾ ਜ਼ੋਰ ਅਜ਼ਮਾਈ ਕੀਤੀ ਸਦਨ ਦੇ ਖਿਲਾਫ, ਜੋ ਸਰਕਾਰ ਨੇ ਬੋਲਿਆ ਸਰਕਾਰ ਦੀਆਂ ਪ੍ਰਾਪਤੀਆਂ ਦੇ ਖਿਲਾਫ। ਤਾਂ ਇੱਕ ਤਰੀਕੇ ਨਾਲ ਸਦਨ ਜਿਹੜਾ ਹੈਗਾ, ਇੱਕ ਪਾਸੇ ਸਰਕਾਰ ਦੀਆਂ ਪ੍ਰਾਪਤੀਆਂ ਤੇ ਦੂਜੇ ਪਾਸੇ ਵਿਰੋਧੀ ਧਿਰ ਸਰਕਾਰ ਬਾਰੇ ਕੀ ਬੋਲਦੀ ਹੈ, ਯਾਨੀ ਗਵਰਨਰ ਦਾ ਭਾਸ਼ਣ ਉਹਦਾ ਸਮਾਂ ਦੋ ਹਿੱਸਿਆਂ 'ਚ ਵੰਡਿਆ ਗਿਆ। ਹੁਣ ਜੇ ਆਪਾਂ ਵਿਰੋਧੀ ਧਿਰ ਦੀ ਗੱਲ ਕਰੀਏ ਤਾਂ ਵਿਰੋਧੀ ਧਿਰ ਕਹਿੰਦੀ ਹੈ ਦੇਖੋ ਜੀ ਤਿੰਨ ਸਾਲ 'ਚ ਕੀਤਾ ਕੀ ਹੈ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਉਹਨਾਂ ਵੱਲੋਂ ਸਭ ਤੋਂ ਪਹਿਲਾਂ ਤਾਂ ਕਰਨਲ ਬਾਠ ਦਾ ਜਿਹੜੇ ਪਟਿਆਲਾ ਦੇ ਹੈ, ਜਿਸ ਤਰ੍ਹਾਂ ਪੁਲਿਸ ਵੱਲੋਂ ਉਹਨਾਂ ਦੀ ਮਾਰਕੁੱਟ ਕੀਤੀ ਗਈ, ਉਹਨਾਂ ਦਾ ਪਰਿਵਾਰ ਪੀੜਤ ਲਗਾਤਾਰ ਇਨਸਾਫ ਤੇ ਨਿਆਂ ਦੀ ਮੰਗ ਕਰ ਰਿਹਾ ਹੈ। ਇੱਕ ਦਿਨ ਬਾਅਦ ਜਾਣੀ ਭਲਕੇ ਉਹਨਾਂ ਵੱਲੋਂ ਡੀਸੀ ਦਫ਼ਤਰ ਪਟਿਆਲਾ ਅੱਗੇ ਅਣਮਿੱਥੇ ਸਮੇਂ ਲਈ ਧਰਨਾ ਵੀ ਦਿੱਤਾ ਜਾਏਗਾ ਨਿਆਂ ਤੇ ਇਨਸਾਫ ਲਈ। ਇਹ ਸਾਰੇ ਕਾਸੇ ਦੇ ਚੱਲਦਿਆਂ ਸਾਬਕਾ ਫੌਜੀਆਂ ਦੀ ਜਥੇਬੰਦੀ ਹੈ, ਜਿਹਨਾਂ ਸੀ ਬ੍ਰਿਗੇਡੀਅਰ ਹਰਵੰਤ, ਹੋਰ ਦੂਜੇ ਵੱਡੇ ਵੱਡੇ ਕੱਦਾਵਰ ਜਿਹੜੇ ਸਾਬਕਾ ਫੌਜੀ ਅਧਿਕਾਰੀ ਹੈ, ਉਹਨਾਂ ਵੱਲੋਂ ਇੱਕ ਦਿਨ ਪਹਿਲਾਂ ਮੋਹਾਲੀ ਦੇ ਅੰਦਰ ਡੀਸੀ ਨੂੰ ਮੈਮੋਰੰਡਮ ਦੇ ਕੇ ਮੰਗ ਕੀਤੀ ਗਈ ਕਿ ਪੰਜਾਬ 'ਚ ਜਿਸ ਕਦਰ ਕਰਨਲ ਤੇ ਉਸਦੇ ਬੇਟੇ ਨਾਲ ਕੁੱਟਮਾਰ ਕੀਤੀ ਗਈ ਹੈ, ਅਮੁਕ ਦੀ ਸਥਿਤੀ ਜਿਹੜੀ ਵਿਗੜਦੀ ਨਜ਼ਰ ਆਉਂਦੀ ਹੈ, ਯਾਨੀ ਬ੍ਰਿਗੇਡੀਅਰ ਤੇ ਉਹਨਾਂ ਦੇ ਸਾਥੀਆਂ ਨੇ, ਸਾਬਕਾ ਫੌਜੀਆਂ ਨੇ ਮੰਗ ਕਰ ਲਈ ਇਸ ਗੱਲ ਦੀ ਕਿ ਪੰਜਾਬ ਤਾਂ ਜੀ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ, ਜਿਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ। ਸੋ ਇੱਕ ਪਾਸੇ ਤਾਂ ਇਹ ਹਾਲਾਤ ਹੈ, ਦੂਜੇ ਪਾਸੇ ਜੇ ਆਪਾਂ ਕਰਨਲ ਬਾਠ ਦੀ ਗੱਲ ਹੀ ਕਰੀਏ ਤਾਂ ਜਿਹੜਾ ਪੀੜਤ ਪਰਿਵਾਰ ਹੈ ਉਹ ਕਹਿ ਰਿਹਾ ਕਿ ਸਾਨੂੰ ਸਰਕਾਰ ਤੇ ਭਰੋਸਾ ਨਹੀਂ, ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਹੈ। ਤੇ ਜਿੱਥੇ ਤੱਕ ਸਵਾਲ ਹੈ ਵਿਰੋਧੀ ਧਿਰ ਦਾ, ਵਿਰੋਧੀ ਧਿਰ ਵੀ ਕਹਿ ਰਹੀ ਹੈ ਕਿ ਸਰਕਾਰ ਦੀ ਜਾਂਚ ਤੇ ਸਾਨੂੰ ਭਰੋਸਾ ਨਹੀਂ, ਜਾਂ ਤਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਜਿਹੜੇ ਸਿਟਿੰਗ ਜੱਜ ਆ ਉਹਨਾਂ ਤੋਂ ਜਾਂਚ ਕਰਵਾਈ ਜਾਵੇ ਜਾਂ ਰਿਟਾਇਰਡ ਜੱਜ ਤੋਂ ਜਾਂਚ ਕਰਾਈ ਜਾਵੇ। ਪੁਲਿਸ ਕੋਲੋਂ ਜਾਂ ਸਰਕਾਰ ਦੇ ਕਿਸੇ ਅਧਿਕਾਰੀ ਕੋਲੋਂ ਨਿਆਂ ਤੇ ਇਨਸਾਫ ਦੀ ਆਸ ਨਹੀਂ ਕੀਤੀ ਜਾ ਸਕਦੀ। ਸੋ ਬ੍ਰਿਗੇਡੀਅਰ ਬਾਠ ਦਾ ਮੁੱਦਾ ਭਖਿਆ। ਦੂਜੇ ਪਾਸੇ ਕਿਸਾਨੀ ਦਾ ਮੁੱਦਾ ਆਪਾਂ ਸਾਰੇ ਜਾਣਦੇ ਹਾਂ, ਜਿਹੜਾ ਇਸ ਵੇਲੇ ਬਜਟ ਸੈਸ਼ਨ ਆ ਰਿਹਾ, ਉਸ ਵੇਲੇ ਆ ਰਿਹਾ ਜਦੋਂ ਕਿ ਸਦਨ ਦੇ ਅੰਦਰ ਤੇ ਬਾਹਰ ਕਾਫੀ ਗਰਮਾ ਗਰਮੀ ਵਾਲਾ ਮਾਹੌਲ ਹੈ।
ਹੂੰ ਜੀ ਬਿਲਕੁਲ।
ਬਾਹਰ ਇਸ ਕਰਕੇ ਹੈ ਕਿ ਦੋ ਦਿਨ ਪਹਿਲਾਂ ਕਿਸਾਨਾਂ ਨੂੰ ਜਿਸ ਕਦਰ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਖਦੇੜਿਆ ਗਿਆ, ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੇ ਭਾਂਡੇ ਟਿੰਡੇ ਖਲੇਰ ਤੇ ਚੁੱਕ ਕੇ ਲੈ ਗਏ, ਜੇਲ੍ਹਾਂ 'ਚ ਬੰਦ ਕਰ ਦਿੱਤਾ।
ਹੂੰ
ਕਿਸਾਨਾਂ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤੇ ਜਾ ਰਹੇ ਹੈ। ਅੱਜ ਵੀ ਜਦੋਂ ਹੁਣ ਆਪਾਂ ਗੱਲ ਕਰ ਰਹੇ ਹਾਂ ਤਾਂ ਕਿਸਾਨ ਜਥੇਬੰਦੀ ਇਸ ਮੁੱਦੇ ਤੇ ਗੱਲਬਾਤ ਕਰ ਰਹੀ ਹੈ, ਸਰਕਾਰ ਵੱਲੋਂ ਜਿਹੜਾ ਆਇਆ ਸੱਦਾ ਕਿ ਗੱਲਬਾਤ ਕਰਨੀ ਹੈ ਕਿ ਨਹੀਂ ਕਰਨੀ। ਇਹੋ ਜਿਹੇ ਹਾਲਾਤ ਦੇ ਚੱਲਦਿਆਂ ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਸ਼ੁਰੂਆਤ ਹੋਇਆ। ਸੋ ਬਾਹਰ ਗਰਮਾ ਗਰਮੀ, ਸਦਨ ਦੇ ਅੰਦਰ ਗਰਮਾ ਗਰਮੀ। ਸਰਕਾਰ ਨੇ ਦਾਅਵਾ ਕੀਤਾ ਜਿਸ ਤਰ੍ਹਾਂ ਵੱਖ ਵੱਖ ਮੁੱਦਿਆਂ ਲੈ ਕੇ ਬਹੁਤ ਵੱਡੇ ਪੰਜਾਬ ਦੇ ਵਿਕਾਸ ਲਈ ਉਪਰਾਲੇ ਕੀਤੇ ਜਾ ਰਹੇ ਹਨ। ਦੂਜੇ ਪਾਸੇ ਵਿਰੋਧੀ ਧਿਰ ਦਾ ਕਹਿਣਾ ਕਿ ਅਸੀਂ ਜਿਹੜੇ ਮੁੱਦੇ ਹੈ ਕਿਸਾਨਾਂ ਦੇ ਨਾਲ ਖੜੇ ਹਾਂ। ਨਸ਼ਿਆਂ ਦੇ ਮਾਮਲੇ 'ਚ ਉਹ ਕਹਿੰਦੇ ਕਿਉਂਕਿ ਹੁਣ ਪੰਜਾਬ ਦੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਸਤਾਈ ਚ ਆਉਣ ਵਾਲੀਆਂ, ਉਹਦੇ ਕਰਕੇ ਸਾਰਾ ਕੁਝ ਕੀਤਾ ਜਾ ਰਿਹਾ, ਵਰਨਾ ਕੋਈ ਨਸ਼ਿਆਂ ਨੂੰ ਜੇ ਤਿੰਨ ਸਾਲ ਪਹਿਲਾਂ ਰੋਕਥਾਮ ਕੀਤਾ ਜਾ ਸਕਦਾ ਸੀ ਤਾਂ ਹੁਣ ਕਿਉਂ ਜਿਹੜਾ ਪੀਲਾ ਪੰਜਾ ਚੱਲਣ ਲੱਗਿਆ। ਸੋ ਸਾਰੇ ਘਮਸਾਨ ਦੇ ਦੌਰਾਨ ਪੰਜਾਬ ਵਿਧਾਨ ਸਭਾ ਦਾ ਜਿਹੜਾ ਬਜਟ ਸੈਸ਼ਨ ਹੈ ਉਸ ਦੀ ਸ਼ੁਰੂਆਤ ਹੋਈ ਹੈ। ਆਉਣ ਵਾਲੇ ਦਿਨਾਂ 'ਚ ਦੇਖਿਆ ਜਾਏਗਾ ਕਿ ਜਰਨਲਿਸਟ ਦੇ ਤੌਰ ਤੇ ਆਪਾਂ ਦੇਖੀਏ ਤਾਂ ਕੋਈ ਵੀ ਸੈਸ਼ਨ ਹੋਵੇ, ਬਜਟ ਸੈਸ਼ਨ ਹੈ ਜਾਂ ਸਧਾਰਨ ਸੈਸ਼ਨ ਹੈ, ਉੱਥੇ ਪੰਜਾਬ ਦੇ ਇਸ਼ੂ ਤੇ ਬਹਿਸ ਹੋਣੀ ਚਾਹੀਦੀ ਹੈ। ਕਿਸਾਨੀ ਦੇਖੋ ਕਿਸ ਕਦਰ ਲੜਾਈ ਲੜ ਰਹੀ ਹੈ। ਸ਼ੰਭੂ ਤੇ ਖਨੌਰੀ ਬਾਰਡਰ ਦੀ ਆਪਾਂ ਗੱਲ ਨਾ ਵੀ ਕਰੀਏ ਫਰਜ਼ ਕਰੋ, ਤਾਂ ਦੂਜੇ ਕਿਸਾਨ ਸੰਯੁਕਤ ਕਿਸਾਨ ਮੋਰਚਾ, ਉਹਨਾਂ ਵੱਲੋਂ ਵੀ ਮਾਰਚ ਲਿਖਿਆ ਗਿਆ ਕਿ ਛੱਬੀ ਮਾਰਚ ਨੂੰ ਉਹਨਾਂ ਵੱਲੋਂ ਪੰਜਾਬ ਦੇ ਤੇ ਕੇਂਦਰ ਦੇ ਜਿਹੜੇ ਕਿਸਾਨਾਂ ਨਾਲ ਜੁੜੇ ਹੋਏ ਮੁੱਦੇ ਆ, ਉਹਨਾਂ ਤੇ ਚੰਡੀਗੜ੍ਹ ਵੱਲ ਕੂਚ ਕੀਤਾ ਜਾਏਗਾ। ਕਿਸਾਨ ਕਿਸ ਕਦਰ ਬੇਚੈਨ ਹੈ, ਆਮ ਲੋਕਾਂ ਦੇ ਮੁੱਦਾ, ਜੇ ਆਪਾਂ ਨਸ਼ੇ ਦੇ ਮੁੱਦੇ ਦੀ ਗੱਲ ਕਰਦੇ ਹਾਂ, ਅਮਨ ਕਾਨੂੰਨ ਦਾ ਮਾਮਲਾ ਵਿਰੋਧੀ ਧਿਰ ਵੱਲੋਂ ਉਠਾਇਆ ਜਾ ਰਿਹਾ। ਇਹ ਸਾਰੇ ਮਾਮਲੇ ਸੰਜੀਦਗੀ ਨਾਲ ਬਹਿਸ ਦੀ ਮੰਗ ਕਰਦੇ ਆ। ਸੰਜੀਦਗੀ ਨਾਲ ਗੱਲਬਾਤ ਬਹਿਸ ਹੋਵੇ ਤਾਂ ਕੋਈ ਨਾ ਕੋਈ ਸਾਰਥਕ ਹੱਲ ਜਾਂ ਲੋਕਾਂ ਨੂੰ ਸਭ ਨੂੰ ਮਿਲ ਸਕਦਾ ਕਿ ਕੌਣ ਠੀਕ ਹੈ, ਕੌਣ ਗਲਤ ਹੈ। ਤੇ ਜੇ ਸੁਰਖੀਆਂ ਬਟੋਰਨ ਲਈ ਵਿਰੋਧੀ ਧਿਰ ਵੀ ਜਿੰਦਾਬਾਦ ਮੁਰਦਾਬਾਦ ਕਰਕੇ ਬਾਹਰ ਆ ਜਾਂਦੇ, ਤੇ ਬਾਹਰ ਆ ਕੇ ਆਪਣੀ ਹਾਜ਼ਰੀ ਲਵਾਈ, ਚਾਰ ਮੇਰੇ ਵਰਗੇ ਮੀਡੀਆ ਵਾਲੇ ਦੋਸਤ ਇਕੱਠੇ ਕੀਤੇ ਤੇ ਉਹਨਾਂ ਨੂੰ ਆਪਣਾ ਬਿਆਨ ਜਾਰੀ ਕਰਤਾ ਤੇ ਹਾਜ਼ਰੀ ਲੱਗ ਗਈ। ਸੋ ਪੰਜਾਬ ਵਿਧਾਨ ਸਭਾ ਦਾ ਜਿਹੜਾ ਮੌਜੂਦਾ ਬਜਟ ਸੈਸ਼ਨ ਹੈ, ਅਜੇ ਪੰਜਾਬੀ ਤਵੱਕੋ ਕਰਦੇ ਆ ਕਿ ਉਹਦੇ 'ਚ ਸੰਜੀਦਗੀ ਨਾਲ ਗੱਲਬਾਤ ਦੀ ਲੋੜ ਆ। ਪੰਜਾਬ ਦੇ ਮੁੱਦਿਆਂ ਤੇ, ਪੰਜਾਬ ਬਹੁਤ ਵੱਡੇ ਸੰਕਟ 'ਚ ਹੈ, ਬਹੁਤ ਵੱਡੇ ਸਵਾਲ ਹੈ। ਉੱਥੇ ਜਿਹੜਾ ਟਕਰਾਅ ਦੀ ਥਾਂ ਸਰਕਾਰ ਨੂੰ ਵੀ ਖੁੱਲ੍ਹਦਿਲੀ ਨਾਲ ਵਿਰੋਧੀ ਧਿਰ ਨੂੰ ਮੌਕਾ ਦੇਣਾ ਚਾਹੀਦਾ ਆਪਣੀ ਗੱਲ ਕਹਿਣ ਦਾ, ਔਰ ਵਿਰੋਧੀ ਧਿਰ ਨੂੰ ਵੀ ਸਰਕਾਰ ਕੀ ਆਖਦੀ ਹੈ ਉਹਦੀ ਗੱਲ ਵੀ ਸੁਣਨ ਦਾ ਜਿਹੜਾ ਹੈਗਾ ਉਹਨਾਂ ਦਾ ਹੱਕ ਹੈ, ਅਧਿਕਾਰ ਬਣਦਾ ਹੈ। ਜੀ
ਜੀ ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਇੱਕ ਅਜਿਹੇ ਵਿਸ਼ੇ ਦੀ ਜੋ ਕਿ ਪਹਿਲਾਂ ਹੀ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ। ਕਹਿੰਦੇ ਕਿ ਦਿੱਲੀ ਦੇ ਲੀਡਰਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ ਤੇ ਪੰਜਾਬ ਦਿੱਲੀ ਤੋਂ ਚੱਲ ਰਿਹਾ। ਇਹ ਚਰਚਾ ਪਿਛਲੇ ਤਿੰਨ ਸਾਲਾਂ ਤੋਂ ਚੱਲ ਰਹੀ ਹੈ ਜਦੋਂ ਤੋਂ ਸਰਕਾਰ ਬਣੀ ਹੈ, ਪਰ ਜਿਸ ਤਰ੍ਹਾਂ ਦੇ ਹੁਣ ਫੈਸਲੇ ਕੀਤੇ ਜਾਂਦੇ ਨੇ, ਜ਼ਾਹਿਰ ਹੈ ਜਿਹੜਾ ਹੋਣ ਲੱਗ ਪਿਆ, ਕਿਉਂਕਿ ਅੱਜ ਸਿਸੋਦੀਆ ਨੇ ਜਿਹੜੇ ਉਹ ਪੰਜਾਬ ਆਪ ਦੇ ਨਵੇਂ ਇੰਚਾਰਜ ਬਣਾ ਦਿੱਤੇ ਗਏ ਨੇ ਤੇ ਉਹਨਾਂ ਦੇ ਨਾਲ ਸਹਿ ਇੰਚਾਰਜ ਨੇ ਜਿਹੜੇ ਉਹ ਸਤਿੰਦਰ ਜੈਨ ਲਗਾਏ ਗਏ ਨੇ।
ਜੀ
ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ ਫੈਸਲੇ ਨੂੰ ਕਿਉਂਕਿ ਦਿੱਲੀ ਹਾਰਨ ਤੋਂ ਬਾਅਦ ਉਹਨਾਂ ਲੀਡਰਾਂ ਨੂੰ ਇੱਥੇ ਲਿਆਂਦਾ ਜਾ ਰਿਹਾ?
ਦੇਖੋ, ਆਪਾਂ ਇਸ ਨੂੰ ਇੱਕ ਨਵੇਂ ਨਜ਼ਰੀਏ ਤੋਂ ਗੱਲ ਕਰਾਂਗੇ। ਨਵਾਂ ਨਜ਼ਰੀਆ ਹੈ ਕਿ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ, ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਸਤਾਈ ਚ ਆਉਣ ਵਾਲੀਆਂ। ਆਮ ਆਦਮੀ ਪਾਰਟੀ ਦੀ ਗੱਲ ਨਹੀਂ, ਜੇ ਆਪਾਂ congress ਦੀ ਗੱਲ ਕਰ ਲਈਏ, ਦੇਖੋ ਵਿਰੋਧੀ ਧਿਰਾਂ ਨੇ ਤਾਂ ਕਹਿਣਾ ਹੀ ਹੁੰਦਾ ਹੈ।
ਹੂੰ
congress ਜਿਹੜੀ ਮੁੱਖ ਵਿਰੋਧੀ ਧਿਰ ਹੈ, ਜੇ ਉਸ ਨੂੰ ਪੁੱਛਿਆ ਜਾਵੇ ਤਾਂ ਭੂਪੇਸ਼ ਬਘੇਲ ਕਿਹੜੇ ਸੂਬੇ ਤੋਂ ਹੈ, ਉਹਨਾਂ ਨੂੰ ਕੇਂਦਰ ਵੱਲੋਂ ਇੰਚਾਰਜ ਲਗਾਇਆ ਗਿਆ। ਇੱਦਾਂ ਹੀ ਜੇ ਭਾਰਤੀ ਜਨਤਾ ਪਾਰਟੀ ਦੀ ਗੱਲ ਕਰ ਲਈਏ, ਉਹਨਾਂ ਦੇ ਇੰਚਾਰਜ ਕਿਹੜੇ ਸੂਬੇ ਤੋਂ ਆ ਕੇ ਲੱਗੇ ਹੈ।
ਜੀ
ਸੋ ਕਿਸੇ ਵੀ ਨੈਸ਼ਨਲ ਪਾਰਟੀ ਦਾ ਅਧਿਕਾਰ ਹੁੰਦਾ, ਜਿੱਦਾਂ ਸ਼੍ਰੋਮਣੀ akalidal ਦੀ ਗੱਲ ਕਰਦੇ ਹਾਂ, ਉਹਨਾਂ ਦਾ ਤਾਂ ਦੇਖੋ ਅਧਿਕਾਰ ਖੇਤਰੀ ਖੇਤਰੀ ਹੈ ਤੇ ਆਪਣੇ ਪੱਧਰ ਤੇ ਉਹਨਾਂ ਨੇ ਇੰਚਾਰਜ ਲਾਉਣੇ ਹੁੰਦੇ, ਆਪਣੇ ਪੱਧਰ ਤੇ ਫੈਸਲੇ ਕਰਨੇ ਹੁੰਦੇ ਆ, ਇੱਕ ਵੱਖਰਾ ਮਾਮਲਾ ਹੈ। ਪਰ ਜਿਹੜੀਆਂ ਕੌਮੀ ਪਾਰਟੀਆਂ, ਚਾਹੇ ਆਪ ਹੈ, congress ਹੈ, ਭਾਜਪਾ ਹੈ, ਇਹਨਾਂ ਸਾਰਿਆਂ ਵੱਲੋਂ ਜਿਹੜੇ ਇੰਚਾਰਜ ਲੱਗਦੇ ਆ ਕੌਮੀ ਪੱਧਰ ਤੇ ਨੈਸ਼ਨਲ ਜਿਹੜੀ ਲੀਡਰਸ਼ਿਪ ਹੈ ਉਹਦੇ ਫੈਸਲੇ ਤੇ। ਇਦਾਂ ਹੀ ਅੱਜ ਜਿਹੜਾ ਹੈਗਾ ਆਮ ਦੀ ਜਿਹੜੀ ਹੈਗੀ ਹੈ ਉੱਚ ਪੱਧਰੀ ਜਿਹੜੀ ਪੋਲੀਟੀਕਲ ਮਾਮਲਿਆਂ ਬਾਰੇ ਕਮੇਟੀ ਹੈ, ਉਹਦੀ ਮੀਟਿੰਗ ਹੋਈ ਹੈ। ਉਹਦੇ 'ਚ ਸਿਸੋਦੀਆ ਸਾਹਿਬ ਨੂੰ ਜਿਹੜਾ ਪੰਜਾਬ ਦੇ ਮਾਮਲਿਆਂ ਦਾ ਇੰਚਾਰਜ ਲਾਇਆ ਗਿਆ, ਇਸ ਕਰਕੇ ਵੀ ਲਾਇਆ ਗਿਆ ਕਿ ਜ਼ਿੰਮੇਵਾਰ ਆਗੂ ਹੈ, ਮੈਚੁਰ ਆਗੂ ਹੈ, ਤਜਰਬਾ ਰੱਖਦੇ ਆ। ਦਿੱਲੀ 'ਚ ਉਹਨਾਂ ਨੂੰ ਮੰਤਰੀ ਦੇ ਤੌਰ ਤੇ, ਉਪ ਮੁੱਖ ਮੰਤਰੀ ਦੇ ਤੌਰ ਤੇ, ਤੇ ਸਿਹਤ ਸੇਵਾਵਾਂ ਦੇ ਜੇ ਆਪਾਂ ਗੱਲ ਕਰੀਏ, ਸਿੱਖਿਆ ਖੇਤਰ ਦੀ ਗੱਲ ਕਰੀਏ ਤਾਂ ਬਹੁਤ ਵੱਡੇ ਤਜਰਬੇ ਆ ਉਹਨਾਂ ਦੇ। ਇਸ ਕਰਕੇ ਉਹਨਾਂ ਨੂੰ ਪੰਜਾਬ ਦਾ ਇੰਚਾਰਜ ਲਾਇਆ ਗਿਆ, ਕਿਉਂਕਿ ਜਿੱਦਾਂ ਇਸ ਗੱਲ ਨੂੰ ਤਾਂ ਆਪਾਂ ਕਹਿ ਸਕਦੇ ਹਾਂ ਕਿ ਦਿੱਲੀ 'ਚ ਹਾਰਨ ਤੋਂ ਬਾਅਦ ਆਪ ਨਹੀਂ ਚਾਹੁੰਦੀ ਕਿ ਪੰਜਾਬ ਵੀ ਉਹਨਾਂ ਦੇ ਹੱਥ 'ਚ ਚਲਿਆ ਜਾਵੇ। ਦੇਖੋ, ਦੋ ਹੀ ਸੂਬੇ ਆ ਜਿਨ੍ਹਾਂ ਦੀ ਉਹ ਵੱਡੇ ਪੱਧਰ ਤੇ ਗੱਲ ਕਰਦੇ, ਦਿੱਲੀ ਦਿੱਲੀ ਭਾਜਪਾ ਨੇ ਖੋਹ ਲਿਆ। ਹੁਣ ਸਤਾਈ ਦੀ ਲੜਾਈ ਆ ਰਹੀ ਹੈ ਆਪ ਲਈ ਪੰਜਾਬ ਦੀ। ਸੋ ਪੰਜਾਬ ਲਈ ਆਪ ਹੁਣੇ ਤੋਂ ਤਿਆਰੀ ਕਰ ਰਹੀ ਹੈ। ਉਹਨਾਂ ਨੇ ਮਨੀਸ਼ ਸਿਸੋਦੀਆ ਨੂੰ ਲਾਉਣ ਦਾ ਅਰਥ ਹੀ ਇਹ ਹੈ ਕਿ ਜ਼ਿਲ੍ਹਾ ਪੱਧਰ ਤੇ, ਸੂਬਾ ਪੱਧਰ ਤੇ ਪਾਰਟੀ ਦੇ ਜਥੇਬੰਦਕ ਢਾਂਚਾ ਜਿਹੜਾ ਉਸ ਨੂੰ ਮਜ਼ਬੂਤ ਕੀਤਾ ਜਾਏ, ਤਾਂ ਕਿ ਜਿਹੜਾ ਆ ਰਹੀ ਵਿਧਾਨ ਸਭਾ ਦੀ ਚੋਣ ਹੈ ਉਹਦਾ ਵਿਰੋਧੀਆਂ ਨਾਲ ਟਿਕਾ ਕੇ ਟਕਰਾਅ ਕੀਤਾ ਜਾ ਸਕੇ। ਕੇਵਲ ਇੰਨੀ ਗੱਲ ਨਹੀਂ ਕਿ ਆਪ ਵਾਲੇ ਕਰ ਰਹੇ, ਜਿੱਦਾਂ ਮੈਂ ਕਿਹਾ ਕਿ congress ਵਾਲੇ ਵੀ ਦੇਖੋ ਦਿੱਲੀ 'ਚ ਦੋ ਤਿੰਨ ਮੀਟਿੰਗਾਂ ਕਰ ਚੁੱਕੇ ਆ, ਵਿਧਾਇਕਾਂ ਦੀ ਮੀਟਿੰਗ, ਪਾਰਟੀ ਪੱਧਰ ਤੇ ਸੀਨੀਅਰ ਆਗੂਆਂ ਦੀ ਮੀਟਿੰਗ। ਮੰਤਵ ਉਹਨਾਂ ਦਾ ਵੀ ਇਹੀ ਹੈ ਕਿ ਕਿਸ ਕਦਰ ਜਿਹੜਾ ਹੈਗਾ ਆ ਰਹੀ ਜਿਹੜੀ ਵਿਧਾਨ ਸਭਾ ਦੀ ਚੋਣ ਆ ਉਹਦੇ ਲਈ ਤਿਆਰੀਆਂ। ਸੋ ਪੰਜਾਬ ਵਿਧਾਨ ਸਭਾ ਦੀ ਚੋਣ ਹਾਲਾਂਕਿ ਅਜੇ ਦੋ ਸਾਲ ਦੂਰ ਹੈ, ਸਤਾਈ ਚ ਇਲੈਕਸ਼ਨ ਹੋਣਗੀਆਂ, ਪਰ ਉਹਨਾਂ ਲਈ ਸਾਰੀਆਂ ਧਿਰਾਂ ਵੱਲੋਂ, ਚਾਹੇ ਹਾਕਮ ਧਿਰ ਚਾਹੇ ਵਿਰੋਧੀ ਧਿਰਾਂ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਮਨੀਸ਼ ਸਿਸੋਦੀਆ ਦੀ ਵੀ ਜਿਹੜੀ ਨਿਯੁਕਤੀ ਹੈ ਇਸੇ ਨਜ਼ਰੀਏ ਤੋਂ ਵੇਖੇ ਜਾਣ ਦੀ ਲੋੜ ਹੈ। ਅਧਿਕਾਰ ਹੈ ਆਪ ਦਾ, ਕਿਸੇ ਵੀ ਆਗੂ ਨੂੰ ਲਾ ਸਕਦਾ, ਉਹਨੇ ਤਜਰਬਾਕਾਰ ਆਗੂ ਆਪਣੇ ਤੌਰ ਤੇ ਲਾਇਆ ਜਿਹੜਾ ਵਿਧਾਨ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ। ਔਰ ਖਾਸ ਤੌਰ ਤੇ ਮਨੀਸ਼ ਸਿਸੋਦੀਆ ਬਾਰੇ ਇਹ ਵੀ ਕਿਹਾ ਜਾਂਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨਾਲ ਬੜੇ ਨੇੜਲੇ ਨਜ਼ਦੀਕੀ ਸੰਬੰਧ ਪਾਰਟੀ ਦੇ ਤੌਰ ਤੇ ਹਾਈ ਆਪਸ ਵਿੱਚ ਦੋਨਾਂ ਆਗੂਆਂ ਦੀ ਬੜੀ ਅੱਛੀ ਟਿਊਨਿੰਗ ਹੈ। ਸੋ ਇਹ ਜੇ ਜਿਹੜਾ ਹੈਗਾ ਆਪਾਂ ਕਹੀਏ ਆਗੂ ਨੂੰ ਲਗਾਇਆ ਗਿਆ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨਾਲ ਵੀ ਚੰਗੀ ਸੁਰ ਨਾਲ ਸੁਰ ਮਿਲਾ ਕੇ ਚੱਲਣ ਵਾਲੇ ਹੈ, ਕਿਉਂਕਿ ਆਪ ਚਾਹੁੰਦੀ ਹੈ ਕਿ ਆਉਣ ਵਾਲੇ ਦਿਨਾਂ 'ਚ ਚਾਹੇ ਸਰਕਾਰ ਦੇ ਪੱਧਰ ਤੇ, ਸਰਕਾਰ ਤੋਂ ਬਾਹਰ ਪਾਰਟੀ ਦੇ ਪੱਧਰ ਤੇ ਜਿਹੜੀ ਜਥੇਬੰਦੀ ਹੈ ਉਹਨੂੰ ਮਜ਼ਬੂਤ ਕੀਤਾ ਜਾ ਸਕੇ, ਚੰਗੇ ਨਤੀਜੇ, ਤਾਂ ਕਿ ਸਤਾਈ ਦੇ ਵਿੱਚ ਜਿਹੜੀ ਵਿਧਾਨ ਸਭਾ ਦੀ ਚੋਣਾਂ ਜਿੱਤ ਕੇ ਫੇਰ ਅਗਲੀ ਵਾਰ ਜਿਹੜਾ ਹੈਗਾ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹ ਸਕਣ। ਸੋ ਨਿਸ਼ਾਨਾ ਇੱਕੋ ਹੀ ਹੈ, ਉਹਦੇ ਲਈ ਜਿਹੜੀਆਂ ਚਾਬੀਆਂ ਮੁੱਖ ਤੌਰ ਤੇ ਆਪਾਂ ਕਹਿੰਦੇ ਹਾਂ ਪੰਜਾਬ ਦੀ ਕਾਰਗੁਜ਼ਾਰੀ ਦੀਆਂ ਮਨੀਸ਼ ਸਿਸੋਦੀਆ ਦੇ ਹਵਾਲੇ ਕੀਤੀਆਂ ਗਈਆਂ। ਜੀ
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਕਿਸਾਨਾਂ ਦੀ। ਜਿਸ ਤਰ੍ਹਾਂ ਪਹਿਲਾਂ ਹੀ ਜ਼ਿਕਰ ਕਰ ਚੁੱਕੇ ਹਾਂ ਆਪਾਂ ਕਿ ਵਿਧਾਨ ਸਭਾ ਦੇ ਵਿੱਚ ਵੀ ਅੱਜ ਕਾਫੀ ਰੌਲਾ ਪਿਆ ਹੈ ਕਿਸਾਨਾਂ ਦੇ ਮੁੱਦੇ ਦੇ ਉੱਪਰ, ਪਰ ਗੱਲ ਕਰੀਏ ਤਾਂ ਮੀਟਿੰਗਾਂ ਦਾ ਸਿਲਸਿਲਾ, ਆਫਰ ਹੈ ਜਿਹੜੇ ਉਹ ਕਿਸਾਨਾਂ ਨੂੰ ਦਿੱਤੇ ਗਏ ਕਿ ਬੈਠ ਕੇ ਟੇਬਲ ਟਾਕ ਕਰਦੇ ਹਾਂ, ਪਰ ਅੱਜ ਉਗਰਾਹਾਂ ਸਾਹਿਬ ਹੁਣਾਂ ਦੇ ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ ਕਿ ਉਹ ਮੀਟਿੰਗ 'ਚ ਨਹੀਂ ਜਾਣਗੇ। ਹਾਲਾਂਕਿ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਆਉਂਦੀਆਂ ਨੇ, ਮੀਟਿੰਗ ਹੋਣ ਤੇ ਪਤਾ ਲੱਗੇਗਾ, ਪਰ ਉਹਨਾਂ ਦਾ ਕਹਿਣਾ ਹੈ ਕਿ ਗ੍ਰਿਫਤਾਰੀਆਂ ਨਹੀਂ ਹੋਣਗੀਆਂ। ਇਸ ਗੱਲ ਦੀ ਤੁਸੀਂ ਗਰੰਟੀ ਸਾਨੂੰ ਕਿਵੇਂ ਦੇਖ ਸਕਦੇ ਹੋ, ਕਿਵੇਂ ਦੇਖਦੇ ਹੋ? ਕਿਉਂਕਿ ਮੁੱਦਾ ਹੁਣ ਸਿਰਫ ਅੰਦੋਲਨ ਤੱਕ ਨਹੀਂ ਰਿਹਾ, ਅੰਦੋਲਨ ਤੋਂ ਵੀ ਬਹੁਤ ਵੱਡਾ ਹੋ ਗਿਆ।
ਜੀ
ਜੀ
ਦੇਖੋ, ਜਿਹੜੇ ਕਿਸਾਨ ਆਗੂ ਹੈ ਜੋਗਿੰਦਰ ਸਿੰਘ ਉਗਰਾਹਾਂ, ਮੈਂ ਆਪਾਂ ਹਮੇਸ਼ਾ ਹੀ ਕਹਿੰਦੇ ਹਾਂ ਔਰ ਸਾਰਥਕ ਗੱਲ ਹੈ ਇਹ ਕਿ ਪੰਜਾਬ ਦੀਆਂ ਜਦੋਂ ਆਪਾਂ ਕਿਸਾਨ ਜਥੇਬੰਦੀਆਂ ਦੀ ਗੱਲ ਕਰਦੇ ਹਾਂ, ਕਿਸੇ ਇਕੱਲੀ ਜਥੇਬੰਦੀ ਦੀ ਗੱਲ ਕਰੀਏ ਚਾਹੇ ਜੋਗਿੰਦਰ ਸਿੰਘ ਉਗਰਾਹਾਂ ਉਹਨਾਂ ਦੀ ਸਭ ਤੋਂ ਮਜ਼ਬੂਤ ਕਿਸਾਨ ਜਥੇਬੰਦੀ ਹੈ। ਉਹਨਾਂ ਨੇ ਜਿਹੜੀ ਗੱਲ ਕਹੀ ਆ, ਉਗਰਾਹਾਂ ਜੀ ਨੇ ਬੜੇ ਸੰਜੀਦਾ ਜ਼ਿੰਮੇਵਾਰ ਆਗੂ ਹੈ। ਦੋ ਦਿਨ ਪਹਿਲਾਂ ਤਾਂ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਕਿਸਾਨਾਂ ਨੂੰ ਖਦੇੜਿਆ ਗਿਆ, ਉਹਨਾਂ ਦੇ ਜਿਹੜੇ ਵੱਖ-ਵੱਖ ਸਮਾਨ ਰੁਲਦਾ ਫਿਰਦਾ, ਕਿਸੇ ਦੀ ਫਰਿੱਜ ਨਹੀਂ ਲੱਭਦੀ, ਕਿਤੇ ਹੋਰ ਸਮਾਨ ਨਹੀਂ ਲੱਭਦਾ, ਕਿਤੇ ਗੈਸ ਸਿਲੰਡਰ ਨਹੀਂ ਲੱਭਦੇ, ਟਰੈਕਟਰ ਟਰਾਲੀਆਂ ਕਹਿੰਦੇ ਇਕੱਠੇ ਕਰਕੇ ਕਿਧਰੇ ਸੁੱਟਿਆ ਪਿਆ, ਕੋਈ ਕਿਧਰੇ ਸੁੱਟਿਆ ਪਿਆ। ਹੁਣ ਸਰਕਾਰ ਯੂ ਟਰਨ ਲੈ ਰਹੀ ਹੈ ਕਿ ਨਹੀਂ ਜਿਸ ਥਾਂ ਵਾਪਸ ਕਰ ਰਹੇ ਆ। ਉਗਰਾਹਾਂ ਸਾਹਿਬ ਇਹ ਵੀ ਕਹਿੰਦੇ ਆ ਕਿ ਦੇਖੋ, ਇੱਕ ਤਾਂ ਸ਼ੰਭੂ ਤੇ ਖਨੌਰੀ ਬਾਰਡਰ ਦੀ ਗੱਲ ਤਾਂ ਹੈ ਹੀ ਆ, ਉਹਨਾਂ ਦੇ ਕਿਸਾਨ ਆਗੂਆਂ ਦੀ ਗ੍ਰਿਫਤਾਰੀ ਹੋਈ। ਇਹ ਤੋਂ ਇਲਾਵਾ ਵੀ ਜਦੋਂ ਕਿਸਾਨਾਂ ਨੇ ਅਗਲੇ ਦਿਨ ਪ੍ਰੋਟੈਸਟ ਕੀਤੀ, ਜਿਹਦੇ ਸਾਰੀਆਂ ਜਥੇਬੰਦੀਆਂ ਸ਼ਾਮਲ ਸੀ, ਉਹਨਾਂ ਵੱਲੋਂ ਵੱਖ-ਵੱਖ ਥਾਵਾਂ ਤੇ ਧਰਨੇ ਦਿੱਤੇ ਗਏ, ਉਸ ਦਿਨ ਵੀ ਕਾਫੀ ਗ੍ਰਿਫਤਾਰੀਆਂ ਹੋਈਆਂ। ਉਗਰਾਹਾਂ ਜੀ ਕਹਿੰਦੇ ਕਿ ਅਜੇ ਤੱਕ ਇਹ ਤਾਂ ਸਪਸ਼ਟ ਨਹੀਂ ਕਿ ਸਾਡੇ ਕਿੰਨੇ ਕਿਸਾਨ ਆਗੂ ਗ੍ਰਿਫਤਾਰ ਹੋ ਗਏ ਆ, ਕਿੰਨੇ ਨਹੀਂ ਹੋਏ। ਕੋਈ ਜਿਹੜੀ ਹੈਗੀ ਹੈ ਸਾਫ਼ ਸਪਸ਼ਟ ਜਾਣਕਾਰੀ ਨਹੀਂ ਤੇ ਨਾ ਹੀ ਜਿਹੜਾ ਜਿਸ ਤਰ੍ਹਾਂ ਦਾ ਮਾਹੌਲ ਹੈ ਗੱਲਬਾਤ ਕਰਨ ਦਾ। ਦੋ ਦਿਨ ਪਹਿਲਾਂ ਜਿਸ ਕਦਰ ਟਕਰਾਅ ਦੀ ਸਥਿਤੀ ਬਣੀ ਹੈ, ਔਰ ਉਹ ਇਹ ਵੀ ਕਹਿ ਰਿਹਾ ਹੈ ਕਿ ਥੋੜੇ ਦਿਨ ਪਹਿਲਾਂ ਸੰਯੁਕਤ ਕਿਸਾਨ ਮੋਰਚਾ, ਜਿਹਦੀ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ ਵੀ ਨਾਲ ਸ਼ਾਮਲ ਸੀ, ਮੁੱਖ ਮੰਤਰੀ ਭਗਵੰਤ ਮਾਨ ਨਾਲ ਹੀ ਮੀਟਿੰਗ ਹੋਈ ਤੇ ਮੁੱਖ ਮੰਤਰੀ ਭਗਵੰਤ ਮਾਨ ਅੱਧ ਵਿਚਾਲੇ ਮੀਟਿੰਗ ਛੱਡ ਕੇ ਚਲੇ ਗਏ। ਕਹਿੰਦੇ ਗੱਲਬਾਤ ਤੇ ਪ੍ਰੋਟੈਸਟ ਜਿਹੜੇ ਧਰਨੇ ਨਾਲੋਂ ਨਾਲ ਨਹੀਂ ਚੱਲ ਸਕਦੇ, ਕਹਿੰਦੇ ਫਿਰ ਤੁਸੀਂ ਧਰਨੇ ਹੀ ਲਾ ਲਓ, ਗੱਲਬਾਤ ਆਪਾਂ ਬਾਅਦ ਚ ਕਰ ਲਾਂਗੇ।
ਜੀ।
ਹੁਣ ਮੁੱਖ ਮੰਤਰੀ ਭਗਵੰਤ ਮਾਨ ਉਸ ਵੇਲੇ ਗੱਲ ਕਹਿ ਤਾਂ ਗਏ, ਪਰ ਸਰਕਾਰਾਂ ਨੂੰ ਇਹ ਗੱਲ ਪੁੱਜਦੀ ਨਹੀਂ। ਪੰਜਾਬ 'ਚ ਕਿਸਾਨ ਵੱਡੀ ਧਿਰ ਹੈ, ਆਪਾਂ ਕਹਿੰਦੇ ਹਾਂ ਖੇਤੀ ਪ੍ਰਧਾਨ ਸੂਬਾ ਹੈ, ਪਿੰਡਾਂ 'ਚ ਵੱਡੀ ਗਿਣਤੀ 'ਚ ਜੇ ਆਪਾਂ ਗੱਲ ਕਰੀਏ, ਪਿੰਡਾਂ ਜਾਣ ਦੀ ਗੱਲ ਕਰਦੇ ਹਾਂ, ਤਾਂ ਕਿਸਾਨਾਂ ਬਗੈਰ, ਕਿਸਾਨੀ ਬਗੈਰ ਪੰਜਾਬ ਨੂੰ ਚਿਤਵਿਆ ਨਹੀਂ ਜਾ ਸਕਦਾ।
ਹੂੰ
ਸੋ ਕਿਸੇ ਤਰੀਕੇ ਨਾਲ ਵੀ aamadmiparty ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਨੂੰ ਇਹ ਗੱਲ ਗਵਾਰਾ ਨਹੀਂ ਖਾਂਦੀ ਕਿ ਵੀ ਕਿਸਾਨਾਂ ਨਾਲ ਟਕਰਾਅ। ਇਸ ਕਰਕੇ ਹੁਣ ਦੋ ਤਿੰਨ ਦਿਨ ਬਾਅਦ ਹੀ ਉਹਨਾਂ ਨੇ ਫੇਰ ਸੱਦਾ ਦਿੱਤਾ, ਉਸੇ ਜਥੇਬੰਦੀ ਨੇ ਦਿੱਤਾ, ਉਸ ਸੰਯੁਕਤ ਕਿਸਾਨ ਮੋਰਚੇ ਨੇ ਦਿੱਤਾ, ਜਿਹੜੇ ਨੂੰ ਕਹਿੰਦਾ ਕਿ ਜਾਓ ਤੁਸੀਂ ਧਰਨਾ ਲਾ ਲਓ, ਫਿਰ ਦੇਖ ਲਾਂਗੇ ਬਾਅਦ ਤੁਹਾਡੀਆਂ ਗੱਲਾਂ ਬਾਰੇ। ਹੁਣ ਉਗਰਾਹਾਂ ਜੀ ਵੀ ਉਹੀ ਗੱਲ ਕਹਿ ਰਹੇ ਕਿ ਦੋ ਤਿੰਨ ਦਿਨ ਪਹਿਲਾਂ ਜਿਹੜੀ ਗੱਲ ਕਹੀ ਸੀ ਤੁਸੀਂ ਵੀ ਕੀ ਉਹ ਨਜ਼ਰੀਆ ਬਦਲ ਗਿਆ। ਉਗਰਾਹਾਂ ਸਾਹਿਬ ਨੇ ਇੱਕ ਸਵਾਲ ਕੀਤਾ, ਬੜੇ ਸੁਲਝੇ ਵੀ ਆਗੂ, ਬੜੇ ਵਿਅੰਗ ਨਾਲ ਗੱਲ ਕਹੀ ਹੈ ਕਿ ਜੇ ਅਸੀਂ ਗੱਲਬਾਤ ਲਈ ਆਵਾਂਗੇ ਤਾਂ ਗ੍ਰਿਫਤਾਰ ਤਾਂ ਨਹੀਂ ਕੀਤਾ ਜਾਏਗਾ। ਹਾਲਾਂਕਿ ਉਗਰਾਹਾਂ ਜੀ ਕੋਈ ਗ੍ਰਿਫਤਾਰੀ ਤੋਂ ਨਹੀਂ ਡਰਦੇ ਹੋਣਗੇ, ਅੰਦਾਜ਼ਾ ਲਗਾ ਸਕਦੇ ਹਾਂ ਆਪਾਂ, ਪਰ ਉਹਨਾਂ ਨੇ ਵਿਅੰਗ 'ਚ ਇਹ ਗੱਲ ਕਹੀ ਹੈ ਕਿ ਕੁਝ ਦਿਨ ਪਹਿਲਾਂ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਆਗੂ ਸੀ, ਉਹਨਾਂ ਨੂੰ ਗੱਲਬਾਤ ਲਈ ਬੁਲਾਇਆ ਗਿਆ ਤੇ ਚੰਡੀਗੜ੍ਹ ਤੋਂ ਬਾਹਰ ਪੈਰ ਨਹੀਂ ਟੱਪਣ ਦਿੱਤਾ ਗਿਆ, ਨਾਲ ਦੀ ਨਾਲ ਹੀ ਸਾਰਿਆਂ ਨੂੰ ਦਬੋਚ ਲਿਆ ਗਿਆ। ਇਹੀ ਵਿਅੰਗ ਉਹਨਾਂ ਨੇ ਹੁਣ ਕੀਤਾ। ਉਹ ਕਹਿੰਦੇ ਜੇ ਅਸੀਂ ਗੱਲਬਾਤ ਆਵਾਂਗੇ ਤਾਂ ਸਾਡੇ ਲਈ ਉਹੀ ਤਾਂ ਨਹੀਂ ਹੋਏਗੀ ਜਿਹੜੀ ਸ਼ੰਭੂ ਤੇ ਖਨੌਰੀ ਵਾਲਿਆਂ ਨਾਲ ਹੋਈ ਹੈ। ਹੁਣ ਉਹਦੇ ਜਵਾਬ 'ਚ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਕਹਿੰਦੇ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਕਹਿੰਦੇ ਮੈਂ ਭਰੋਸਾ ਦਿੰਦਾ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਏਗਾ। ਖੈਰ, ਖੁੱਡੀਆਂ ਸਾਹਿਬ ਦੀ ਗੱਲ ਸਹੀ ਵੀ ਹੋ ਸਕਦੀ ਹੈ, ਪਰ ਸਵਾਲ ਇੱਕ ਮਾਹੌਲ ਦੀ ਹੈ, ਕੀ ਉਸ ਮਾਹੌਲ ਦੇ ਵਿੱਚ ਗੱਲ ਸਾਰਥਕ ਹੋ ਸਕਦੀ ਹੈ? ਜਿਹੜੇ ਆਗੂ ਜੇਲ੍ਹਾਂ 'ਚ ਬੈਠੇ ਹੈ, ਗ੍ਰਿਫਤਾਰ ਕਰ ਲਏ ਗਏ ਹੈ, ਆਖਰ ਉਹਨਾਂ ਦਾ ਕਸੂਰ ਕੀ ਹੈ?
ਇੰਨੀ ਗੱਲ ਆ ਨਾ ਕਿ ਕਿਸਾਨਾਂ ਦੀਆਂ ਮੰਗਾਂ ਲਈ ਲੜ ਰਹੇ ਆ, ਐਮਐਸਪੀ ਦੇ ਮੁੱਦੇ ਦੀ ਗੱਲ ਕਰਦੇ ਜਾਂ ਉਹ ਕਹਿੰਦੇ ਕੁਝ ਮੰਗਾਂ ਪੰਜਾਬ ਨਾਲ ਸੰਬੰਧਿਤ ਹੈ, ਕੁਝ ਕੇਂਦਰ ਨਾਲ ਸੰਬੰਧਿਤ ਹੈ। ਅਸਲ 'ਚ ਸ਼ੰਭੂ ਤੇ ਖਨੌਰੀ ਬਾਰਡਰ ਵਾਲਿਆਂ ਨਾਲ ਤਾਂ ਇਸ ਤਰ੍ਹਾਂ ਹੋਇਆ ਨਾ ਕਿ ਮੰਗਾਂ ਦਾ ਕੇਂਦਰ ਨਾਲ, ਗੱਲਬਾਤ ਵੀ ਕੇਂਦਰ ਨਾਲ ਹੋਈ। ਉੱਥੇ ਅੰਦਰ ਮੇਰੀ ਜਾਣਕਾਰੀ ਮੁਤਾਬਕ ਕੇਂਦਰ ਦੇ ਮੰਤਰੀਆਂ ਦੀ ਤੇ ਕਿਸਾਨ ਆਗੂਆਂ ਦੀ ਥੋੜ੍ਹੀ ਬਹੁਤੀ ਤੂੰ ਤੜਾਕ ਆਪਸ 'ਚ ਅਣਬਣ ਵੀ ਹੋਈ, ਪਰ ਬਾਹਰ ਆ ਕੇ ਦਬੋਚ ਲਿਆ ਪੰਜਾਬ ਵਾਲਿਆਂ ਨੇ। ਇਹੀ ਕਿਸਾਨਾਂ ਨੂੰ ਸਮਝ ਨਹੀਂ ਲੱਗਦੀ। ਆਪ ਵਾਲੇ ਕਹਿ ਰਹੇ ਜੇ ਤੁਹਾਡੀਆਂ ਮੰਗਾਂ ਦਾ ਕੇਂਦਰ ਨਾਲ ਸੰਬੰਧਿਤ ਹੈ, ਇਹਦੇ ਦਿੱਲੀ ਜਾ ਕੇ ਅੰਦੋਲਨ ਕਰੋ। ਕਿਸਾਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਗੱਲਬਾਤ ਤਾਂ ਫਿਰ ਦਿੱਲੀ ਵਾਲਿਆਂ ਨਾਲ ਹੋਈ ਜੀ, ਸਾਨੂੰ ਕਿਉਂ ਗ੍ਰਿਫਤਾਰ ਕਰ ਲਿਆ। ਸੋ ਉਹ ਜੀ ਸਥਿਤੀ 'ਚ ਬੜੀ ਇੱਕ ਅਸਥਿਰਤਾ ਵਾਲੀ, ਗੈਰ ਭਰੋਸੇ ਵਾਲੀ ਹਾਲਤ ਹੈ। ਗੈਰ ਭਰੋਸੇ ਵਾਲੀ ਹਾਲਤ ਦੇ ਵਿੱਚ ਕਦੇ ਵੀ ਮੇਰਾ ਇੱਕ ਪੱਤਰਕਾਰ ਦੇ ਤੌਰ ਤੇ ਅੰਦਾਜ਼ਾ ਹੀ ਹੈ ਕਿ ਗੱਲਬਾਤ ਸਾਰਥਕ ਨਹੀਂ ਨਿਕਲ ਸਕਦੀ, ਸਾਰਥਕ ਨਹੀਂ ਹੋ ਸਕਦੀ। ਕਿ ਦੋ ਦਿਨ ਪਹਿਲਾਂ ਆਪਾਂ ਇਹ ਕਹਿ ਰਹੇ ਹਾਂ ਕਿ ਜਿਹੜਾ ਕਿਸਾਨਾਂ ਨੇ ਧਰਨਾ ਲਾਇਆ ਸੀ ਸ਼ੰਭੂ ਤੇ ਖਨੌਰੀ ਬਾਰਡਰ ਤੇ, ਕਰੋੜਾਂ ਕਰੋੜਾਂ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ। ਖੈਰ ਕਿ ਮੀਡੀਆ ਵਾਲੇ ਜਿਹੜੇ ਗਰੁੱਪ ਹੈਗੇ ਆ ਉਹ ਵੀ ਸੇਵਾ ਕਰ ਰਿਹਾ ਦਬਾ ਕੇ। ਦੇਖੋ ਕਿੱਡੀ ਮੈਂ ਉਹ ਜਿਹੜਾ ਰਸਤਾ ਸਾਫ਼ ਹੋ ਗਿਆ ਸ਼ੰਭੂ ਤੇ ਖਨੌਰੀ ਦਾ ਇੱਕ ਨਜ਼ਰੀਆ। ਕਿਸਾਨ ਵੀ ਕਹਿ ਰਹੇ ਸੀ, ਮੈਂ ਸਰਵਣ ਸਿੰਘ ਪੰਧੇਰ ਨੂੰ ਇੱਕ ਵਾਰੀ ਨਹੀਂ ਅਨੇਕਾਂ ਵਾਰ ਸੁਣਿਆ ਕਿ ਅਸੀਂ ਨਹੀਂ ਜੀ ਰਸਤਾ ਰੋਕਿਆ, ਅਸੀਂ ਨਹੀਂ ਸੜਕਾਂ ਰੋਕੀਆਂ, ਤੇ ਦਿੱਲੀ ਜਾਣਾ ਚਾਹੁੰਦੇ ਹਾਂ। ਹੁਣ ਰਸਤਾ ਤਾਂ ਰੋਕਿਆ ਹਰਿਆਣਾ ਵਾਲਿਆਂ ਨੇ, ਇੰਨਾ ਜ਼ਬਰਦਸਤ ਪੱਥਰ ਬਣਾਏ ਨੇ, ਜ਼ਬਰਦਸਤ ਕੰਧਾਂ ਸੀਮੈਂਟ ਦੀਆਂ ਸਾਰੀਆਂ, ਕਿ ਬਾਰਾਂ ਪੰਦਰਾਂ ਘੰਟੇ ਲੱਗ ਗਏ ਉਹਨਾਂ ਨੂੰ ਜ਼ਬਰਦਸਤ ਮਸ਼ੀਨਾਂ ਨਾਲ ਉਹ ਜਿਹੜੇ ਪੱਥਰ ਤੇ ਉਹ ਦੀਵਾਰਾਂ ਤੋੜਦਿਆਂ ਨੂੰ। ਹਰਿਆਣੇ ਨੂੰ ਕੋਈ ਨਹੀਂ ਕਹਿੰਦਾ ਕਿ ਜੀ ਜਿਹੜਾ ਕਰੋੜਾਂ ਰੁਪਏ ਦਾ, ਅਰਬਾਂ ਰੁਪਏ ਦਾ ਨੁਕਸਾਨ ਹੋਇਆ ਉਹਦੇ ਲਈ ਜ਼ਿੰਮੇਵਾਰ ਤਾਂ ਹਰਿਆਣਾ ਹੈ, ਤੇ ਗਰੀਬ ਕਿਸਾਨਾਂ ਦੇ ਸਿਰ ਕਾਹਦੇ ਲਈ ਤੁਸੀਂ ਇਹ ਗੱਲ ਪਾਈ ਜਾਂਦੇ ਹੋ? ਕਿਸਾਨ ਤਾਂ ਚਾਹੁੰਦੇ ਨਹੀਂ ਸੀ ਰਸਤਾ ਰੋਕਣਾ। ਇੱਕ ਮਾਹੌਲ ਸਿਰਜਿਆ ਜਾ ਰਿਹਾ ਹੈ ਇਸ ਤਰੀਕੇ ਨਾਲ ਕਿ ਕਿਸਾਨਾਂ ਦੇ ਖਿਲਾਫ। ਇਹ ਮੰਦਭਾਗਾ ਹੈ, ਪੰਜਾਬ ਲਈ ਮੰਦਭਾਗਾ ਹੈ, ਪੰਜਾਬ ਸਰਕਾਰ ਲਈ ਮੰਦਭਾਗਾ ਤੇ ਦੇਸ਼ ਲਈ ਮੰਦਭਾਗਾ ਹੈ। ਜੇ ਕਿਸਾਨਾਂ ਨੂੰ ਆਪਾਂ ਇਸ ਕਦਰ ਦਰਕਾਰਾਂਗੇ, ਇਸ ਕਦਰ ਮਾਹੌਲ ਸਿਰਜਾਂਗੇ, ਯਾਨੀ ਇਸ ਤਰ੍ਹਾਂ ਲੱਗ ਰਿਹਾ ਅੱਜ ਦੀ ਸਥਿਤੀ 'ਚ ਕਿ ਜੀ ਜੇ ਪੰਜਾਬ ਵਿਕਾਸ ਨਹੀਂ ਕਰ ਰਿਹਾ ਤੇ ਇਹਦੇ ਲਈ ਕਿਸਾਨ ਜ਼ਿੰਮੇਵਾਰ ਹੈ। ਕਿਉਂ? ਕਿਉਂਕਿ ਕਿਸਾਨ ਸੜਕਾਂ ਰੋਕਦੇ ਆ ਜੀ, ਕਾਰੋਬਾਰ ਦਾ ਬੇੜਾ ਗਰਕ ਹੋ ਗਿਆ, ਲੁਧਿਆਣਾ, ਰਾਜਪੁਰਾ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ।
ਜੀ।
ਰਸਤਾ ਖੁੱਲ ਜੇ, ਕਾਰੋਬਾਰੀਆਂ ਦਾ ਨੁਕਸਾਨ ਨਾ ਹੋਵੇ, ਸਾਰੇ ਚਾਹੁੰਦੇ ਆ, ਪਰ ਜਿਸ ਤਰ੍ਹਾਂ ਦਾ ਮਾਹੌਲ ਪੈਦਾ ਸਿਰਜਾ ਕੀਤਾ ਜਾ ਰਿਹਾ ਬਹੁਤੀ ਚੰਗੀ ਗੱਲ ਨਹੀਂ। ਵਪਾਰੀਆਂ ਵੱਲੋਂ ਲੱਡੂ ਵੰਡੇ ਜਾ ਰਹੇ ਕਿ ਜੀ ਰਸਤਾ ਖੁੱਲ ਗਿਆ, ਰਸਤਾ ਖੁੱਲ ਗਿਆ, ਚੰਗੀ ਗੱਲ ਹੈ, ਗੱਡੀਆਂ ਲੈ ਕੇ ਜਾਓ ਤੁਸੀਂ, ਪਰ ਲੱਡੂ ਵੰਡਣੇ ਇਸ ਤਰ੍ਹਾਂ ਲੱਗਦਾ ਜਿਵੇਂ ਕਿਸਾਨਾਂ ਨੂੰ ਸੁਨੇਹਾ ਦਿੱਤਾ ਜਾ ਰਿਹਾ ਕਿ ਤੁਹਾਡੇ ਜਿਹੜੇ ਤੰਬੂ ਪੁੱਟ ਦਿੱਤੇ ਗਏ ਆ ਤੇ ਲੱਡੂ ਵੰਡੇ ਜਾ ਰਹੇ ਆ।
ਹੂੰ
ਇਸ ਤਰ੍ਹਾਂ ਦਾ ਮਾਹੌਲ ਨਾ ਤਾਂ ਪੰਜਾਬ ਦੇ ਹੱਕ ਵਿੱਚ ਹੈ, ਨਾ ਸਰਕਾਰ ਦੇ ਹੱਕ ਵਿੱਚ ਹੈ, ਨਾ ਦੇਸ਼ ਦੇ ਹੱਕ ਵਿੱਚ ਹੈ।
ਜੀ।
ਕਿਸਾਨਾਂ ਨਾਲ ਟਕਰਾਅ ਦੀ ਥਾਂ ਜੇ ਹੁਣ ਖੁੱਡੀਆਂ ਸਾਹਿਬ ਕਹਿ ਰਹੇ ਕਿ ਗ੍ਰਿਫਤਾਰੀ ਨਹੀਂ ਹੋਈ, ਗੱਲਬਾਤ ਲਈ ਤਿਆਰ ਹੈ, ਤੇ ਇੱਕ ਸਾਲ ਤੋਂ ਪਹਿਲਾਂ ਧਨੇਰ ਸਾਹਿਬ, ਆਪਣਾ ਪੰਧੇਰ ਸਾਹਿਬ, ਵਿੱਚੇ ਧਨੇਰ ਸਾਹਿਬ ਤੇ ਵਿੱਚੇ ਜਿਹੜਾ ਡੱਲੇਵਾਲ ਸਾਹਿਬ, ਸਾਰੇ ਆਗੂ ਬੈਠੇ ਸੀ ਧਰਨੇ ਤੇ, ਦਿੱਲੀ ਤੋਂ ਉੱਠ ਕੇ ਆਏ ਆ। ਯਾਨੀ ਭਾਜਪਾ ਤੇ ਦੂਜੀਆਂ ਜਿਹੜੀਆਂ ਪੋਲੀਟੀਕਲ ਧਿਰਾਂ, ਇਹ ਕੋਈ ਸਵਾਲ ਨਹੀਂ ਕਰਦੀਆਂ ਕਿ ਕਿਸਾਨਾਂ ਨੂੰ ਸੜਕ ਤੇ ਲਿਆਉਣ ਵਾਲਾ ਕੌਣ ਹੈ। ਅਕਸਰ ਇਹ ਕਿਹਾ ਜਾਂਦਾ ਹੈ ਕਿ ਕਿਸਾਨਾਂ ਕਰਕੇ ਦੇਖੋ ਜੀ ਕਿੰਨਾ ਵੱਡਾ ਕਾਰੋਬਾਰ ਦਾ ਨੁਕਸਾਨ ਹੋ ਗਿਆ।
ਜੀ ਜੀ
ਫਿਰ ਕੀ ਅੰਦਾਜ਼ਾ ਹੋਏ ਕਿ ਕਿਸਾਨਾਂ ਨੂੰ ਤਾਂ ਜੇਲ੍ਹਾਂ ਸੁੱਟ ਦਈਏ ਤਾਂ ਹੀ ਪੰਜਾਬ ਵਿਕਾਸ ਕਰੇਗਾ ਨਾ।
ਜੀ।
ਇੱਕ ਪਾਸੇ ਆਪਾਂ ਚਾਹੁੰਦੇ ਹਾਂ ਕਿ ਪੰਜਾਬ ਦੇ ਕਿਸਾਨਾਂ ਨਾਲ ਗੱਲਬਾਤ ਗੱਲਬਾਤ ਨਿਬੇੜੀ ਜਾਵੇ, ਜਿਹੜਾ ਕਿ ਸਹੀ ਰਾਹ ਹੈ। ਹੁਣ ਆਪ ਖੁੱਡੀਆਂ ਸਾਹਿਬ ਕਹਿ ਰਹੇ ਕਿ ਗੱਲਬਾਤ ਰਾਹੀਂ ਮਸਲਾ ਨਿਬੜੇਗਾ। ਉਗਰਾਹਾਂ ਸਾਹਿਬ ਨੇ ਜੋ ਮਰਜ਼ੀ ਆਖਿਆ ਹੋਵੇ, ਪਰ ਉਗਰਾਹਾਂ ਸਾਹਿਬ ਨੇ ਗੱਲ ਜ਼ਰੂਰ ਕਹੀ ਹੈ ਕਿ ਗੱਲਬਾਤ ਦੀ ਮੇਜ਼ ਤੇ ਆ ਕੇ ਹੀ ਮਾਮਲੇ ਨਿਬੜਦੇ ਆ।
ਜੀ ਹੂੰ
ਇਦਾਂ ਹੀ ਜਿਹੜਾ ਹੈਗਾ ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ ਵੀ ਇਹੀ ਕਹਿੰਦੇ ਸੀ ਕਿ ਗੱਲਬਾਤ ਦੀ ਮੇਜ਼ ਤੇ ਆ ਕੇ ਮਾਮਲੇ ਨਿਬੜਨੇ ਚਾਹੀਦੇ ਆ।
ਜੀ ਜੀ।
ਫਿਰ ਕੌਣ ਨਹੀਂ ਨਿਬੇੜਨਾ ਚਾਹੁੰਦਾ ਗੱਲਬਾਤ ਦੀ ਮੇਜ਼ ਤੇ? ਆਖਿਰ ਕਿਉਂ ਇੱਕ ਸਿਰ ਦੇ ਧਰ ਠੀਕਰਾ ਭੰਨਿਆ ਜਾ ਰਿਹਾ ਹੈ ਕਿ ਪੰਜਾਬ ਦਾ ਬੇੜਾ ਗਰਕ ਕਰਨ ਲਈ ਤਾਂ ਉਹ ਤਰ੍ਹਾਂ ਜ਼ਿੰਮੇਵਾਰ ਹੈ ਜਿਹੜੀਆਂ ਧਰਨੇ ਤੇ ਹੀ ਬੈਠੀਆਂ। ਸੋ ਇਸ ਸਥਿਤੀ ਚੋਂ ਪੰਜਾਬੀਆਂ ਨੂੰ ਬਾਹਰ ਆਉਣ ਦੀ ਲੋੜ ਹੈ। ਕਿਸਾਨਾਂ ਦੇ ਮਸਲੇ ਸੁਲਝਾਏ ਜਾਣੇ ਚਾਹੀਦੇ, ਸੰਜੀਦਗੀ ਨਾਲ ਡਾਇਲਾਗ ਲਈ ਅੱਗੇ ਵਧਣਾ ਚਾਹੀਦਾ ਔਰ ਮਾਹੌਲ ਸਿਰਜਿਆ ਜਾਣਾ ਚਾਹੀਦਾ ਗੱਲਬਾਤ ਦੇ ਲਈ। ਰਾਜਸੀ ਧਿਰਾਂ ਨੂੰ ਰੋਟੀਆਂ ਸੇਕਣ ਦੀ ਬਜਾਏ ਪੰਜਾਬ ਦੀ ਚਿੰਤਾ ਕਰਨ ਦੀ ਲੋੜ ਹੈ।
ਜੀ
ਜੀ
ਜੀ ਸਿੱਧੂ ਸਾਹਿਬ, ਸਮਾਂ ਥੋੜਾ ਹੈ ਪਰ ਜ਼ਿਕਰ ਇੱਕ ਬੜੇ ਅਹਿਮ ਮਸਲੇ ਦਾ ਕਰਨਾ ਜ਼ਰੂਰੀ ਹੈ ਕਿ ਪੰਜਾਬ ਤੇ ਹਿਮਾਚਲ ਦੀਆਂ ਬੱਸਾਂ ਨੂੰ ਲੈ ਕੇ ਪਿਛਲੇ ਦਿਨੀ ਜਿਸ ਤਰ੍ਹਾਂ ਦਾ ਵਰਤਾਂਤ ਸਿਰਜਿਆ ਗਿਆ, ਇੱਕ ਦੂਜੇ ਦੇ ਉੱਪਰ ਹਾਵੀ ਹੋਇਆ, ਪਹਿਲਾਂ ਪੰਜਾਬ ਹਾਵੀ ਹਿਮਾਚਲ ਵਾਲੇ ਹੋਏ, ਫਿਰ ਪੰਜਾਬ ਵਾਲੇ ਹੋਏ, ਪਰ ਇਹਨਾਂ ਸਾਰਿਆਂ ਦੇ ਵਿਚਕਾਰ ਹੁਣ ਹਰਿਆਣਾ ਵੀ ਵਿੱਚ ਆ ਗਿਆ, ਕਿਉਂਕਿ ਅੱਜ ਅੰਬਾਲੇ ਤੋਂ ਜੋ ਪੀਆਰਟੀਸੀ ਬੱਸਾਂ ਲੰਘੀਆਂ ਨੇ ਉਹਨਾਂ ਦੇ ਉੱਪਰ ਪੋਸਟਰ ਲਗਾਏ ਗਏ ਨੇ ਅੰਬਾਲਾ ਦੇ ਲੋਕਾਂ ਦੇ ਵੱਲੋਂ। ਤੇ ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦੇ, ਕਿਉਂਕਿ ਪਬਲਿਕ ਟਰਾਂਸਪੋਰਟ ਹੈ, ਬਹੁਤ ਸਾਰੇ ਲੋਕ ਮੌਜੂਦ ਹੁੰਦੇ ਨੇ, ਇਸ ਤਰ੍ਹਾਂ ਦੀਆਂ ਗਤੀਵਿਧੀਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਜੀ ਜੀ ਬਿਲਕੁਲ, ਬਹੁਤ ਹੀ ਬੇਲੋੜਾ ਵਿਵਾਦ ਜਿਹੜਾ ਹੈਗਾ, ਪਹਿਲਾਂ ਤਾਂ ਹਿਮਾਚਲ ਤੇ ਪੰਜਾਬ ਦੀਆਂ ਕੋਈ ਬੱਸਾਂ ਤੇ ਪੋਸਟਰ ਲਾਉਣ ਦੇ ਮਾਮਲੇ ਲੈ ਕੇ ਬੇਲੋੜਾ ਵਿਵਾਦ। ਜਿਹੜੀ ਵੀ ਕੋਈ ਸ਼ਰਾਰਤੀ ਧਿਰ ਹੈ ਉਸ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਹਿਮਾਚਲ ਹੈ ਚਾਹੇ ਪੰਜਾਬ ਹੈ। ਤੇ ਹੁਣ ਪੰਜਾਬ ਦੀਆਂ ਬੱਸਾਂ ਆ ਰਹੀਆਂ, ਅੰਬਾਲਾ ਥਾਣੀ ਤੇ ਲੰਘ ਕੇ ਆਉਣੀਆਂ ਆਉਣੀਆਂ ਜਿਹੜੀਆਂ ਇੱਧਰ ਆਉਣੀਆਂ, ਦਿੱਲੀ ਵੱਲੋਂ ਆਉਣੀਆਂ, ਦੂਜੇ ਸੂਬਿਆਂ ਤੋਂ ਆਉਣੀਆਂ, ਉੱਥੇ ਪੋਸਟਰ ਲਾਉਣ ਦੀ ਗੱਲ। ਸਾਰਾ ਹਿੰਦੁਸਤਾਨ ਹਮਾਰਾ ਹੈ, ਕਿਸੇ ਪੀਆਰਟੀਸੀ ਦੀ ਬੱਸ ਤੇ ਲਾ ਕੇ ਪੋਸਟਰ ਲਾ ਕੇ ਕਹਿਣਾ ਕਿ ਹਿੰਦੁਸਤਾਨ ਹਮਾਰਾ ਹੈ, ਉਹਦੇ ਨਾਲ ਤਾਂ ਮੋਹਰ ਨਹੀਂ ਲੱਗ ਜਾਂਦੀ ਨਾ। ਜੋ ਪੰਜਾਬੀਆਂ ਨੇ ਜਿੰਨੀਆਂ ਕੁਰਬਾਨੀਆਂ ਦਿੱਤੀਆਂ, ਪੰਜਾਬੀ ਬੱਸਾਂ ਦੇ ਪੋਸਟਰ ਲਾ ਕੇ ਹਿੰਦੁਸਤਾਨ ਹਮਾਰਾ ਨਹੀਂ ਆਖਦੇ, ਉਹ ਤਾਂ ਛਾਤੀਆਂ ਤੇ ਗੋਲੀਆਂ ਖਾ ਕੇ ਆਖਦੇ ਆ ਕਿ ਹਿੰਦੁਸਤਾਨ ਹਮਾਰਾ ਹੈ। ਕਿੰਨੀਆਂ ਕੁਰਬਾਨੀਆਂ ਕੀਤੀਆਂ ਦੇਸ਼ ਦੀ ਆਜ਼ਾਦੀ ਲਈ, ਕਿੰਨਿਆਂ ਨੇ ਛਾਤੀਆਂ ਤੇ ਗੋਲੀਆਂ ਖਾਧੀਆਂ ਹੋਣੀਆਂ, ਚਾਹੇ ਪਾਕਿਸਤਾਨ ਦੀ ਬਾਰਡਰ ਹੋਵੇ ਚਾਹੇ ਚੀਨ ਦਾ ਬਾਰਡਰ ਹੋਵੇ, ਇਹ ਦੇਸ਼ ਦੀ ਰਾਖੀ ਲਈ। ਤੇ ਉਹ ਸੂਬੇ ਦੀਆਂ ਬੱਸਾਂ ਲਈ ਪੋਸਟਰ ਲਾ ਕੇ ਸੁਨੇਹਾ ਦਿੱਤਾ ਜਾਵੇ, ਸੋ ਬਿਲਕੁਲ ਇਹ ਬੇਲੋੜਾ ਇੱਕ ਸ਼ਰਾਰਤਾਂ ਨਾਲ ਜਿਹੜੀ ਮੂਵ ਹੈਗੀ ਹੈ ਪੰਜਾਬ ਨੂੰ ਬਦਨਾਮ ਕਰਨ ਦੀ ਤੇ ਪਰੇਸ਼ਾਨ ਕਰਨ ਦੀ, ਕੋਈ ਵੀ ਧਿਰ ਹੋਵੇ, ਚਾਹੇ ਹਰਿਆਣਾ ਦੀ ਹੈ, ਚਾਹੇ ਪੰਜਾਬ ਦੀ ਹੈ, ਚਾਹੇ ਹਿਮਾਚਲ ਦੀ ਹੈ ਜਾਂ ਹੋਰ ਸੂਬੇ ਦੀ ਹੈ, ਪੰਜਾਬ ਦੀਆਂ ਕੁਰਬਾਨੀਆਂ ਤੇ ਪੰਜਾਬ ਦੀ ਦੇਸ਼ ਭਗਤੀ ਦੇ ਉੱਤੇ ਪੋਸਟਰ ਲਾ ਕੇ ਕਿਸੇ ਨੂੰ ਮੋਹਰ ਲਾਉਣ ਦੀ ਲੋੜ ਨਹੀਂ। ਪੰਜਾਬ ਨੇ ਤਾਂ ਜਿੱਦਾਂ ਮੈਂ ਕਿਹਾ ਛਾਤੀ ਤੇ ਗੋਲੀਆਂ ਖਾ ਕੇ ਮੈਡਲ ਲਾ ਕੇ ਸਾਬਤ ਕੀਤਾ ਕਿ ਇਹ ਦੇਸ਼ ਹਮਾਰਾ ਹੈ। ਇੱਕ ਗੱਲ ਮੈਂ ਜ਼ਰੂਰ ਹੋਰ ਕਹਿਣਾ ਚਾਹਾਂਗਾ, ਗੱਲ ਸੜਕਾਂ ਨਾਲ ਹੀ ਹੈ। ਦੇਖੋ, ਜਦੋਂ ਆਪਾਂ ਸੜਕਾਂ ਦੀ ਗੱਲ ਕਰਦੇ ਹਾਂ ਤਾਂ ਇੱਕ ਹੋਰ ਮੁੱਦਾ ਵੀ ਬੜਾ ਅਹਿਮ ਹੈ, ਸਮਾਂ ਜਿੱਦਾਂ ਘੱਟ ਹੈ, ਉਹ ਹੈ ਟੋਲ ਪਲਾਜ਼ਾ ਦਾ। ਪੰਜਾਬ 'ਚ ਕੌਮੀ ਪੱਧਰ ਦੇ ਸੈਂਤੀ ਟੋਲ ਪਲਾਜ਼ੇ ਹੈ। ਹੁਣ ਜਿਹੜੀ ਲੇਟੈਸਟ ਰਿਪੋਰਟ ਆਈ ਹੈ, ਪਿਛਲੇ ਪੰਜ ਸਾਲਾਂ 'ਚ ਚਾਰ ਹਜ਼ਾਰ ਕਰੋੜ ਤੋਂ ਉੱਪਰ ਰੁਪਇਆ ਪੰਜਾਬੀਆਂ ਦੀਆਂ ਜੇਬਾਂ 'ਚੋਂ, ਖੀਸਿਆਂ 'ਚੋਂ ਬਾਹਰ ਆਇਆ ਇਹਨਾਂ ਟੋਲ ਪਲਾਜ਼ਾ ਰਾਹੀਂ। ਇਹ ਹੁਣ ਪੈਸਾ ਕਿੱਧਰ ਜਾਂਦਾ ਹੈ? ਜਿਹੜੇ ਕਿਸਾਨਾਂ ਦੀ ਗੱਲ ਕਰਦੇ ਆ ਕਿ ਕਿਸਾਨ ਤਾਂ ਜੀ ਕਿਸ ਕਦਰ ਖਰਾਬ ਕਰਦੇ ਆ, ਇੱਕ ਗੱਲ ਮੈਂ ਕਿਸਾਨਾਂ ਬਾਰੇ ਕਹਿਣੀ ਚਾਹਾਂਗਾ ਕਿ ਦੋ ਸਾਲ ਉਹਨਾਂ ਦਾ ਅੰਦੋਲਨ ਚੱਲਿਆ ਤੇ ਦੋ ਸਾਲ ਟੋਲ ਪਲਾਜ਼ੇ ਵੀ ਬੰਦ ਰਹੇ। ਪਤਾ ਕਿੰਨਾ ਪੈਸਾ ਬਚਿਆ? ਤਕਰੀਬਨ ਬਾਰਾਂ ਸੌ ਕਰੋੜ ਰੁਪਏ ਤੋਂ ਉੱਪਰ ਦੋ ਸਾਲਾਂ 'ਚ ਕਿਸਾਨਾਂ ਨੇ ਟੋਲ ਪਲਾਜ਼ੇ ਦਾ ਪੈਸਾ ਲੋਕਾਂ ਦੀਆਂ ਜੇਬਾਂ 'ਚ ਜਾਣ ਤੋਂ ਬਚਾਇਆ।
ਜੀ ਜੀ ਬਿਲਕੁਲ
ਜੀ,
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ, ਜਿਸ 'ਚ ਸਭ ਤੋਂ ਵੱਡਾ ਵਿਸ਼ਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਤੇ ਦੂਸਰਾ ਮੁੱਦਾ ਕਿਸਾਨੀ ਦਾ ਰਿਹਾ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।